ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਉਹ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਟਾਹਲੀਆਂਣਾ ਸਾਹਿਬ ਰਾਏਕੋਟ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਕਲਗੀਧਰ ਪਾਤਸ਼ਾਹ ਮਾਲਕ ਜੀ ਆਪਣੇ ਚਾਰੇ ਪੁੱਤਰ, ਜਾਨਾਂ ਤੋਂ ਪਿਆਰੇ ਗੁਰਸਿੱਖ, ਮਾਤਾ ਜੀ, ਆਨੰਦਾਂ ਦੀ ਨਗਰੀ ਨੂੰ ਛੱਡ ਕੇ, ਸਭ ਕੁਝ ਲੁਟਾ ਕੇ, ਯਾਰੜੀ ਦਾ ਸਾਨੂੰ ਸੱਥਰ ਚੰਗੇ ਦਾ ਬੋਲ ਬੋਲਦੇ ਹੋਏ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਉਸ ਤੋਂ ਪਹਿਲਾਂ ਚਮਕੌਰ ਸਾਹਿਬ ਵਿੱਚ ਪੁੱਤਰਾਂ ਦੀਆਂ ਸ਼ਹੀਦੀਆਂ, ਸਿੱਖਾਂ ਦੀਆਂ ਸ਼ਹੀਦੀਆਂ ਦੇ ਕਰਕੇ ਚਲਦੇ ਚਲਦੇ ਇਸ ਨਗਰ 'ਤੇ ਪਹੁੰਚੇ। ਇੱਥੇ ਆ ਕੇ ਮਹਾਰਾਜ ਜੀ ਨੇ ਉਹ ਸ਼ਬਦ ਕਵੀ ਰਾਜ ਦੇ ਬੜੇ ਪਿਆਰੇ ਨੇ ਕਿਸੇ ਨੇ ਕਿ ਨੂਰਿਆ ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕਾਈਂ, ਸਾਫ਼ ਸਾਫ਼ ਦੱਸੀਂ, ਕੋਈ ਕਹਿਰ ਨਾ ਕਮਾਈਂ, ਕੋਈ ਇੰਝ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀਂ, ਮੇਰੇ ਲਾਲਾਂ ਨੇ ਕਿਤੇ ਉੱਚੀ ਸਾਹ ਤੇ ਨਾ ਕੱਢੀਂ। ਕਹਿੰਦੇ ਇਹ ਵੀ ਕਹਿਣ ਦਾ ਉਹਦਾ ਅੰਦਾਜ਼ ਵੱਖਰਾ ਸੀ, ਜੋ ਬਾਜਾਂ ਵਾਲੇ ਨੇ ਵਜਾਇਆ ਉਹ ਸਾਜ਼ ਵੱਖਰਾ ਸੀ। ਇਹ ਉਹ ਪਾਵਨ ਪਵਿੱਤਰ ਧਰਤੀ ਹੈ, ਗੁਰਦੁਆਰਾ ਸ਼੍ਰੀ ਟਾਹਲੀਆਂਣਾ ਸਾਹਿਬ ਰਾਏਕੋਟ, ਜਿਸ ਜਗ੍ਹਾ 'ਤੇ ਬੈਠ ਕੇ ਕਲਗੀਧਰ ਪਾਤਸ਼ਾਹ ਮਾਲਕ ਜੀ ਨੇ ਰਾਏ ਕੱਲਾ ਜੀ ਦੇ ਬਹੁਤ ਹੀ ਭਰੋਸੇਯੋਗ ਨੌਕਰ ਨੂਰੇ ਮਾਹੀ ਨੂੰ, ਕਿਉਂਕਿ ਪਹਿਲਾਂ ਨੂਰਾ ਮਾਹੀ ਮੱਝਾਂ ਚਰਾ ਰਿਹਾ ਸੀ, ਉੱਥੇ ਕਲਗੀਧਰ ਪਾਤਸ਼ਾਹ ਜੀ ਨੂੰ ਦੁੱਧ ਦੀ ਚਾਹਨਾ ਕੀਤੀ ਤੇ ਅਫਸਰ ਝੋਟੀ ਚੋਈ, ਦੁੱਧ ਦਾ ਖਜ਼ਾਨਾ ਸੀ ਜਿਹੜਾ ਉਹ ਮਹਾਰਾਜ ਜੀ ਨੂੰ ਦਿੱਤਾ, ਗੰਗਾ ਸਾਗਰ ਦੇ ਵਿੱਚ ਪਾਇਆ, ਜਿਹਦੇ ਵਿੱਚ ਮੋਰੀਆਂ ਆਦਿਕ ਸਨ। ਬੜੇ ਕੌਤਕਾਂ ਦੇ ਨਾਲ ਮਹਾਰਾਜ ਜੀ ਨੇ ਇਸ ਪਾਵਨ ਪਵਿੱਤਰ ਧਰਤੀ ਨੂੰ ਨਿਵਾਜਿਆ। ਤੇ ਸਤਿਗੁਰੂ ਜੀ ਨੇ ਇਸ ਜਗ੍ਹਾ 'ਤੇ ਫਿਰ ਜਦੋਂ ਨੂਰੇ ਮਾਹੀ ਨੇ ਆ ਕੇ ਦੱਸਿਆ ਕਿ ਮਹਾਰਾਜ ਜੀ, ਤੇਰੇ ਪੁੱਤਰਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ, ਤੇ ਫਿਰ ਸਤਿਗੁਰ ਪਿਤਾ ਜੀ ਬੈਰਾਗ ਵਿੱਚ ਆਏ। ਕੋਈ ਅਕਾਲ ਪੁਰਖ ਨੂੰ ਮਿਹਣਾ ਨਹੀਂ ਦਿੱਤਾ, ਕੋਈ ਉਲਾਂਭਾ ਨਹੀਂ ਦਿੱਤਾ, ਪਰ ਉਹਦੇ ਸ਼ੁਕਰ ਦੇ ਵਿੱਚ ਹੀ ਰਹੇ ਕਿ ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਨਾਲ ਹੀ ਬਚਨ ਕੀਤਾ ਕਿ ਇਹੋ ਜਿਹੇ ਪਾਪੀ ਮੁਗਲਾਂ ਦੀ ਜੜ ਤਾਂ ਨਾ ਪੱਟੀ ਜਾਣੀ ਚਾਹੀਦੀ ਹੈ, ਤੇ ਨਾਲ ਹੀ ਕਾਹੀ ਦਾ ਬੂਟਾ ਸੀ ਜਿਹੜਾ ਉਹ ਪੱਟ ਦਿੱਤਾ। ਸੋ ਇੱਥੇ ਚਾਰ ਸਥਾਨ ਬਣੇ ਹੋਏ ਨੇ, ਦਰਬਾਰ ਸਾਹਿਬ ਵੀ ਬਣਿਆ ਹੋਇਆ ਹੈ, ਉਹ ਕਾਹੀ ਦਾ ਬੂਟਾ ਪੁੱਟਿਆ ਉੱਥੇ ਵੀ ਹੈ, ਟੁੱਟੀ ਗੰਢੀ ਗੁਰਦੁਆਰਾ ਸਾਹਿਬ ਵੀ ਹੈ। ਸੋ ਸਾਰੇ ਆਪਾਂ ਕੋਸ਼ਿਸ਼ ਕੀਤੀ ਹੈ, ਆਪ ਸੰਗਤਾਂ ਜਿਹੜੀਆਂ ਪੰਜਾਬ ਦੇ ਵੱਖਰੇ ਕੋਨੇ ਵਿੱਚ ਜਾਂ ਪੰਜਾਬ ਦੀ ਧਰਤੀ ਤੋਂ ਜਾਂ ਭਾਰਤ ਦੀ ਧਰਤੀ ਤੋਂ ਦੂਰ ਰਹਿ ਰਹੀਆਂ, ਅੱਜ ਤੱਕ ਜਿਨ੍ਹਾਂ ਨੇ ਗੁਰਦੁਆਰਾ ਟਾਹਲੀਆਂਣਾ ਸਾਹਿਬ ਦੇ ਦਰਸ਼ਨ ਦੀਦਾਰੇ ਨਹੀਂ ਕੀਤੇ, ਤਾਂ ਕਿ ਤੁਸੀਂ ਵੀ ਦਰਸ਼ਨ ਕਰ ਸਕੋ। ਤੇ ਮੈਂ ਆਮ ਹੀ ਬੇਨਤੀ ਕਰਦਾ ਹੁੰਦਾ ਕਿ ਜਿਹੜੇ ਵੀ ਪੰਜਾਬ ਤੋਂ ਬਾਹਰ ਰਹਿੰਦੇ ਆ, ਚਾਹੇ ਉਹ ਭਾਰਤ ਵਿੱਚ ਆ, ਚਾਹੇ ਉਹ ਵਿਦੇਸ਼ਾਂ ਵਿੱਚ, ਜਦੋਂ ਵੀ ਤੁਸੀਂ ਕਦੀ ਪੰਜਾਬ ਦੀ ਧਰਤੀ 'ਤੇ ਆਓ ਨਾ, ਇਕੱਲਾ ਸ਼੍ਰੀ ਦਰਬਾਰ ਸਾਹਿਬ ਨਾ ਹੋ ਕੇ ਮੁੜ ਜਾਇਆ ਕਰੋ। ਕੋਸ਼ਿਸ਼ ਕਰਿਆ ਕਰੋ ਬਾਕੀ ਸਥਾਨਾਂ ਦੇ ਵੀ ਦਰਸ਼ਨ ਦੀਦਾਰੇ ਆਪ ਆਪਣੇ ਬੱਚਿਆਂ ਸਮੇਤ ਕਰਕੇ ਜਾਇਆ ਕਰੋ। ਕਦੀ ਵੀ ਤੁਹਾਡਾ ਚੱਕਰ ਲੱਗਦਾ, ਸੁਲਤਾਨਪੁਰ ਸਾਹਿਬ ਚਲੇ ਗਏ, ਦਮਦਮਾ ਸਾਹਿਬ ਚਲੇ ਗਏ, ਖਡੂਰ ਸਾਹਿਬ ਗਏ, ਗੋਇੰਦਵਾਲ ਸਾਹਿਬ ਗਏ, ਅਨੰਦਪੁਰ ਸਾਹਿਬ ਗਏ, ਫਤਿਹਗੜ੍ਹ ਸਾਹਿਬ ਗਏ, ਚਮਕੌਰ ਸਾਹਿਬ ਗਏ, ਅੰਮ੍ਰਿਤਸਰ ਸਾਹਿਬ ਗਏ, ਬਾਬਾ ਬੁੱਢਾ ਸਾਹਿਬ ਹੈ, ਸ਼ਹੀਦਾਂ ਸਾਹਿਬ ਹੈ, ਬਾਸਰਕੇ ਗਿੱਲਾਂ ਨੇ, ਸਰਾਏ ਨਾਗਾ ਹੈ। ਬੜੀਆਂ ਇੱਦਾਂ ਦੀਆਂ ਪਾਵਨ ਪਵਿੱਤਰ ਧਰਤੀਆਂ ਨੇ ਜਿੱਥੇ ਮਹਾਰਾਜ ਜੀ ਦੇ ਚਰਨ ਪਏ ਨੇ। ਸੋ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ, ਤਾਂ ਹੀ ਇਤਿਹਾਸ ਸਾਡੇ ਦਿਲ ਦਿਮਾਗ ਦੇ ਵਿੱਚ ਅਤੇ ਸਾਡੇ ਬੱਚਿਆਂ ਦੇ ਦਿਲ ਦਿਮਾਗ ਦੇ ਵਿੱਚ ਰਹੇਗਾ, ਜੇਕਰ ਅਸੀਂ ਆਪ ਜੁੜੇ ਹੋਵਾਂਗੇ। ਸੋ ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਮਾਲਕ ਜੀ ਸਾਨੂੰ ਸਮਾਂ ਬਖਸ਼ਦੇ ਆ, ਸੋ ਆਪਦੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਅਰਦਾਸ ਵਿੱਚ ਰੋਜ਼ ਸ਼ਬਦ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਗੁਰਦੁਆਰਿਆਂ ਦੀ ਖਾਤਰ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਨੇ ਗੁਰਦੁਆਰਿਆਂ ਦੀ ਖਾਤਰ ਕੁਰਬਾਨੀਆਂ ਕਰ ਦਿੱਤੀਆਂ। ਅਸੀਂ ਅੱਜ ਚਲੋ ਕੁਰਬਾਨੀ ਤਾਂ ਨਹੀਂ ਕਰ ਸਕਦੇ, ਕੇਵਲ ਦਰਸ਼ਨ ਦੀਦਾਰੇ ਕਰ ਸਕਦੇ ਹਾਂ। ਸੋ ਦਰਸ਼ਨ ਦੀਦਾਰੇ ਜ਼ਰੂਰ ਕਰਿਆ ਕਰੋ, ਕਿਉਂਕਿ ਅੱਖੀਂ ਵੇਖਿਆ ਇਤਿਹਾਸ ਆ ਨਾ ਜਿਹੜਾ, ਉਹ ਸਾਡੇ ਮਨਾਂ ਦੇ ਵਿੱਚ ਉੱਕਰ ਜਾਇਆ ਕਰਦਾ। ਸੋ ਅੱਜ ਆਪਾਂ ਇਹ ਕੋਸ਼ਿਸ਼ ਕੀਤੀ ਹੈ, ਤੁਹਾਡਾ ਸੁਖਪਾਲ ਸਿੰਘ ਮਾਲਵਾ ਚੈਨਲ ਆਪਣਾ YouTube 'ਤੇ ਵੀ ਆ ਅਤੇ Facebook 'ਤੇ ਵੀ ਆ। ਸੋ ਇੱਕ ਥੋੜ੍ਹਾ ਜਿਹਾ ਨਿਮਾਣਾ ਜਿਹਾ ਯਤਨ ਕੀਤਾ ਕਿ ਜਿੰਨੇ ਵੀ ਇਸ ਜਗ੍ਹਾ 'ਤੇ ਟਾਹਲੀਆਂਣਾ ਸਾਹਿਬ ਵਿੱਚ ਅਸਥਾਨ ਬਣੇ ਹੋਏ ਨੇ, ਉਹਨਾਂ ਸਾਰਿਆਂ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਏ ਜਾਣ। ਸੋ ਸਤਿਗੁਰੂ ਕਿਰਪਾ ਰਹਿਮਤ ਕਰਨ, ਸਾਡੇ ਮਨਾਂ ਦੇ ਵਿੱਚੋਂ ਵੀ ਜਿਹੜੀ ਵਿਕਾਰਾਂ ਦੀ, ਕੋਹੜ ਦੀ, ਤੇਰ ਮੇਰ ਦੀ, ਜਾਤ ਪਾਤ ਦੀ ਕਾਈ ਉੱਗੀ ਹੋਈ ਹੈ, ਅੰਦਰ ਵੀ ਮੁਗਲੀਆ ਸਲਤਨਤ ਪੈਦਾ ਹੋਈ ਆ, ਉਹਦੀ ਜੜ੍ਹ ਵੀ ਪੁੱਟੀ ਜਾਵੇ। ਸਾਡੇ ਅੰਦਰ ਵਿਵੇਕ, ਨਿਮਰਤਾ, ਸਹਿਣਸ਼ੀਲਤਾ, ਪਿਆਰ, ਵੈਰਾਗ ਦੀ ਖੇਤੀ ਉਪਜੇ। ਅਸੀਂ ਵੀ ਮਹਾਰਾਜ ਜੀ ਦੇ ਚਰਨਾਂ ਦੇ ਭੌਰੇ ਬਣ ਜਾਈਏ। ਸਾਡਾ ਵੀ ਇਹ ਮਿਲਿਆ ਹੋਇਆ ਮਨੁੱਖਾ ਜਨਮ ਸਫਲ ਹੋ ਜਾਵੇ। ਗੁਰੂ ਦੀਆਂ ਕਿਰਪਾ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ